ਉਹ ਡੂੰਘੀਆਂ ਸੋਚਾਂ ਵਿੱਚ ਡੁੱਬੀ ਹੋਈ ਤੁਰੀ ਜਾ ਰਹੀ ਸੀ। ਸੁਨੇਹਾ ਵੀ ਘੱਲਿਆ ਸੀ ਤਾਂ ਵੀ ਸਰਦਾਰਨੀ ਨੇ ਬੁਲਾ ਹੀ ਲਿਆ, ਅਖੇ ਨਿੱਕੀ ਬੀਬੀ ਦਾ ਜਨਮਦਿਨ ਏ। ਜਨਮਦਿਨ ਤੇ ਫੇਰ ਮੇਰੀ ਮਿੱਠੀ ਦਾ ਵੀ ਐ ਅੱਜ, ਤਾਂ ਕੀ ਹੋਇਆ ਜੇ ਨੀਵੇਂ ਤਬਕੇ ਤੋਂ ਹਾਂ, ਨੌਕਰ ਹਾਂ, ਕੰਮੀ ਕਮੀਨ ਹਾਂ, ਪਰ ਹੈ ਤਾਂ ਇਨਸਾਨ ਹੀ। ਗੁਰਦੁਆਰੇ ਅੱਗੋਂ ਲੰਘਦੀ ਹੋਈ ਦੇ ਫੇਰ ਰੱਬ ਨਾਲ ਗਿਲੇ-ਸ਼ਿਕਵੇ ਸ਼ੁਰੂ ਹੋ ਗਏ। ਇਹ ਵੀ ਅੱਜ-ਕੱਲ੍ਹ ਬੱਸ ਸੰਗਮਰਮਰ ਦੇ ਬਣੇ ਮਹਿਲਾਂ ਵਿੱਚ ਹੀ ਕੈਦ ਹੋ ਕੇ ਰਹਿ ਗਿਆ ਏ। ਹਵੇਲੀ ਅੱਗੇ ਲੱਗੀਆਂ ਕਿੰਨੀਆਂ ਸਾਰੀਆਂ ਕਾਰਾਂ ਵਿੱਚੋਂ ਦੀ ਰਾਹ ਬਣਾਉਂਦੀ ਹੋਈ ਉਹ ਮਸਾਂ ਅੰਦਰ ਵੜੀ ਹੀ ਸੀ ਕਿ ਚੌਂਕੇ ਵਿੱਚੋਂ ਲੱਗੇ ਜੂਠੇ ਭਾਂਡਿਆਂ ਦੇ ਢੇਰ ਵੱਲ ਇਸ਼ਾਰਾ ਹੋ ਗਿਆ। "ਮੰਮੀ, ਮਿੱਠੇ ਚੌਲ।" ਨਿੱਕੀ ਹੌਲੀ ਜਿਹੇ ਬੋਲੀ। "ਧਰ ਦਿਆਂਗੀ ਪੁੱਤ, ਇੱਥੋਂ ਵਿਹਲੀ ਤੇ ਹੋ ਜਾਣ ਦੇ।" ਅੱਜ ਸਵੇਰੇ ਉੱਠਦੀ ਹੀ ਖਹਿੜੇ ਪੈ ਗਈ ਸੀ ਕਿ ਅੱਜ ਜਨਮਦਿਨ ਤੇ ਮਿੱਠੇ ਚੌਲ ਤੇ ਫੁੱਲਾਂ ਵਾਲੀ ਫਰਾਕ ਵੀ ਲੈਣੀ ਏ। ਦੋ ਘੰਟੇ ਬਾਅਦ ਮਸਾਂ ਹੀ ਭਾਂਡਿਆਂ ਦਾ ਵੱਡਾ ਢੇਰ ਮੁਕਾਇਆ ਸੀ ਕਿ ਉਸੇ ਵੇਲੇ ਅੰਦਰੋਂ ਸੁਨੇਹਾ ਆ ਗਿਆ, ਆਖੇ ਦੋਵੇਂ ਜਣੀਆਂ ਅੰਦਰ ਆ ਜਾਵੋ। ਗਲ ਪਾਏ ਘਸਮੈਲੇ ਜਿਹੇ ਸੂਟ ਨੂੰ ਸਵਾਰਾ ਕਰਦੀ ਹੋਈ ਦਾ ਧਿਆਨ ਅੰਦਰ ਟੇਬਲ 'ਤੇ ਸਜੇ ਦੋ ਕੇਕਾਂ ਵੱਲ ਗਿਆ ਤਾਂ ਉਸ ਨੂੰ ਫੇਰ ਮਿੱਠੇ ਚੌਲਾਂ ਦਾ ਚੇਤਾ ਆ ਗਿਆ। ਫੇਰ ਧਿਆਨ ਨਾਲ ਦੇਖਿਆ ਤਾਂ ਦੋਹਾਂ ਕੇਕਾਂ 'ਤੇ ਨਾਮ ਵੀ ਵੱਖੋ-ਵੱਖ ਸਨ। ਸਰਦਾਰਨੀ ਜੀ ਨੇ ਉਸੇ ਵੇਲੇ ਮਿੱਠੀ ਨੂੰ ਬਾਜ਼ ਮਾਰ ਆਪਣੇ ਕੋਲ ਸੱਦ ਲਿਆ, ਫਿਰ ਵਧੀਆ ਲਿਫ਼ਾਫ਼ੇ ਵਿੱਚ ਪੈਕ ਕੀਤੀ ਹੋਈ ਇੱਕ ਫਰਾਕ ਫੜਾ ਦਿੱਤੀ। ਸੁਪਨਿਆਂ ਦੇ ਦੇਸ਼ ਵਿੱਚ ਅੱਪੜ ਗਈ ਮਿੱਠੀ ਨੂੰ ਸਮਝ ਨਾ ਆਵੇ ਕਿ ਉਹ ਹੁਣ ਕੀ ਆਖੇ। ਫੇਰ ਸਰਦਾਰਨੀ ਜੀ ਨੇ ਮਿੱਠੀ ਦੇ ਨਾਮ ਦਾ ਪਹਿਲਾ ਕੇਕ ਕੱਟਿਆ ਗਿਆ ਤੇ ਨਾਲ ਹੀ ਵਧਾਈਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇਹ ਸਾਰਾ ਕੁਝ ਦੇਖ ਮਿੱਠੀ ਦਾ ਮਾਂ ਸੁੰਨ ਜਿਹੀ ਹੋ ਗਈ, ਕਿਉਂਕਿ ਜਿਸ ਰੱਬ ਨੂੰ ਸਵੇਰ ਦੀ ਗਿਲੇ-ਸ਼ਿਕਵੇ ਕਰਦੀ ਹੋਈ ਗੱਲ-ਗੱਲ 'ਤੇ ਕੋਸੀ ਜਾ ਰਹੀ ਸੀ, ਉਹੀ ਰੱਬ ਮਿੱਠੀ ਨੂੰ ਆਪਣੇ ਕੋਲ ਬਿਠਾ ਕੇਕ ਦਾ ਪੀਸ ਜੋ ਖਵਾ ਰਿਹਾ ਸੀ।